ਉੱਪਰ ਜਾ ਕੇ ਰੱਖ, ਉੱਪਰ ਜਾ ਕੇ, ਪਵਨ, ਉੱਪਰ ਜਾ ਕੇ ਰੱਖ ਬੈਗ।
ਅੱਜ ਦੁਪਹਿਰ 1:30 ਵਜੇ ਦੇ ਕਰੀਬ ਸਮਰਾਲਾ ਬਾਈਪਾਸ ਤੇ ਬੰਦ ਪਈ ਸ਼ਰਾਬ ਦੇ ਠੇਕੇ, ਜਿਸ ਨੂੰ ਹੁਣ ਗੋਦਾਮ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਜਿਸ ਨੂੰ ਸ਼ਾਰਟ ਸਰਕਲ ਦੇ ਕਾਰਨ ਅੱਗ ਲੱਗ ਗਈ। ਮਾਲਕ ਬਲਰਾਮ ਚੌਧਰੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਬੰਦ ਪਏ ਠੇਕੇ ਨੂੰ ਅਸੀਂ ਗੋਦਾਮ ਦੇ ਤੌਰ ਤੇ ਵਰਤਦੇ ਹਾਂ। ਅੱਜ ਦੁਪਹਿਰ ਸ਼ਾਰਟ ਸਰਕਟ ਦੇ ਕਾਰਨ ਇਸ ਵਿੱਚ ਅੱਗ ਲੱਗ ਗਈ, ਜਿਸ ਵਿੱਚ ਫਰਨੀਚਰ ਤੇ ਫਰਿੱਜਾਂ ਵਗੈਰਾ, ਜਿਨ੍ਹਾਂ ਦੀ ਕੀਮਤ 3 ਲੱਖ ਰੁਪਏ ਸੀ, ਸੜ ਕੇ ਸੁਆਹ ਹੋ ਗਏ। ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਉਂਕਿ ਜੋ ਲੇਬਰ ਇਸ ਜਗ੍ਹਾ ਉੱਪਰ ਰਹਿੰਦੀ ਹੈ, ਉਹ ਸਿਰਫ ਰਾਤ ਨੂੰ ਹੀ ਇੱਥੇ ਆਉਂਦੀ ਹੈ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਅਫਸਰ ਨੀਰਜ ਨੇ ਦੱਸਿਆ ਕਿ ਅੱਗ ਕਾਫੀ ਜ਼ਿਆਦਾ ਸੀ, ਜਿਸ ਨੂੰ ਬੁਝਾਉਣ ਵਿੱਚ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਲੱਗ ਗਈਆਂ ਤੇ 1 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਉੱਪਰ ਕਾਬੂ ਪਾਇਆ ਗਿਆ।
ਇਹ ਬਾਈਪਾਸ ਤੇ ਚਹਿਲਾਂ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਹੀ ਅਹਾਤਾ ਸੀ ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ, ਦੋ ਰਾਹਗੀਰਾਂ ਨੇ ਫੋਨ ਕੀਤਾ ਵੀ ਇੱਥੇ ਅੱਗ, ਧੂੰਆਂ ਨਿਕਲਦਾ, ਵੀ ਤੁਰੰਤ ਪਹੁੰਚੋ। ਤੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਵੱਧ ਚੁੱਕੀ ਸੀਗੀ ਤੇ ਸਾਨੂੰ 1 ਘੰਟਾ ਲੱਗ ਗਿਆ ਇਹਨੂੰ ਅੱਗ ਤੇ ਕਾਬੂ ਪਾਉਣ ਨੂੰ। ਤਿੰਨ ਗੱਡੀਆਂ ਸਾਡੀਆਂ ਅੱਗ ਤੇ ਇੱਥੇ ਕਾਬੂ ਪਾਉਣ ਤੇ ਲੱਗੀਆਂ ਜੀ। ਹਾਂਜੀ, ਅਹਾਤੇ ਟਾਈਪ ਹੀ ਆ ਇੱਕ ਤਰ੍ਹਾਂ ਦਾ। ਹੁਣ ਮਾਲਕ ਬੰਦ ਹੀ ਸੀਗਾ ਇਹ ਕਹਿੰਦੇ।
ਸਮਾਨ ਤਾਂ ਕਾਫੀ ਪਿਆ।
ਹਾਂਜੀ, ਬੰਦ ਸੀ, ਅੰਦਰ ਸਮਾਨ ਪਿਆ ਖਾਸ। ਅਸੀਂ ਸਿਲੰਡਰ, ਆਹ ਸ਼ਟਰ ਪਾੜਿਆ ਅਸੀਂ ਆ ਕੇ, ਅੰਦਰੋਂ ਸਿਲੰਡਰ ਵੀ ਕੱਢਿਆ ਜੀ, ਖਾਲੀ ਸਿਲੰਡਰ ਪਿਆ ਪਰਲੇ ਪਾਸੇ।
ਸਿਲੰਡਰ ਵੀ ਸੀਗੇ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ?
ਤਿੰਨ ਗੱਡੀਆਂ ਲੱਗੀਆਂ ਜੀ ਸਾਡੀਆਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ? ਘਟਨਾ ਦਾ ਕਾਰਨ ਕੀ ਬਣਿਆ?
ਇਹ ਤਾਂ ਜੀ ਹੁਣ ਕਾਰਨ ਤਾਂ ਦੇਖ ਕੇ ਪਤਾ ਲੱਗੂ, ਸ਼ਾਰਟ ਸਰਕਟ ਹੀ ਲੱਗ ਰਿਹਾ ਸਾਨੂੰ। ਤਕਰੀਬਨ 1:25 ਮਿੰਟ ਦੇ ਨੇੜੇ ਤੇੜੇ ਫੋਨ ਆਇਆ, 1:25 ਮਿੰਟ।
ਅੰਦਰ ਜਾਣ ਨੂੰ ਰਾਹ ਵੀ ਕੋਈ ਹੈ?
ਅੰਦਰ ਜਾਣ ਨੂੰ ਰਾਹ ਨਹੀਂ ਸੀ ਕੋਈ, ਤਾਂ ਅਸੀਂ ਸ਼ਟਰ ਪੱਟਿਆ ਤੇ ਸ਼ਟਰ ਪਾੜ ਕੇ ਫੇਰ ਅੰਦਰ ਅੰਦਰ ਵੜੇ, ਅਸੀਂ ਅੱਗ ਤੇ ਕਾਬੂ ਪਾਇਆ।
ਬਲਰਾਮ ਜੀ, ਇਹ ਜਗ੍ਹਾ ਤੁਹਾਡੀ ਸੀ?
ਹਾਂਜੀ, ਇਹ ਜਗ੍ਹਾ ਜੀ ਇਹ ਹੈ ਠੇਕੇਦਾਰਾਂ ਦੀ ਜਗ੍ਹਾ ਜੀ, ਯਾਨੀ ਕਿ ਆਪਣੇ ਕੋਲੇ ਸੰਭਾਲੀ ਹੋਈ ਸੀ ਜਗ੍ਹਾ ਇਹ। ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਜੀ, ਉਹਦੇ ਕਰਕੇ ਅੱਗ ਲੱਗ ਗਈ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਜੀ ਉਹਦੇ ਡੀਪ ਫਰੀਜ਼ਰ ਪਏ ਸੀਗੇ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਮੰਜੇ ਬਿਸਤਰੇ ਸੀਗੇ। ਹੈਗਾ ਸੀ 3 ਲੱਖ ਦਾ, 4 ਲੱਖ ਦਾ ਨੁਕਸਾਨ ਹੈਗਾ ਜੀ।
ਜੇ ਗੱਲ ਕਰੀਏ, ਇਹ ਖਾਤਾ ਸੀ, ਕੀ ਹੈ, ਕੀ ਸੀ ਇਹ?
ਨਹੀਂ ਜੀ, ਹਾਤਾ ਨਹੀਂ ਸੀਗਾ ਜੀ। ਉਰੇ ਨਾ ਜਿਵੇਂ ਆਪਣੇ ਕੋਲੇ ਹਾਤੇ ਨੇ ਇੱਥੇ ਬਾਈਪਾਸ ਦੇ ਉੱਤੇ, ਤੇ ਉੱਥੇ ਜਿਵੇਂ ਰਾਤ ਨੂੰ ਲੇਬਰ ਕੰਮ ਖਤਮ ਕਰਕੇ ਆ ਕੇ ਉਰੇ ਬੰਦੇ ਸੌਂਦੇ ਸੀਗੇ ਜੀ।
ਤੇ ਗੋਦਾਮ ਦੀ ਤਰ੍ਹਾਂ ਵਰਤ ਅੰਦਰ ਫਰਨੀਚਰ ਵਗੈਰਾ ਤਾਂ ਬਹੁਤ ਪਿਆ ਸੀਗਾ।
ਗੋਡਾਊਨ ਦੀ ਤਰ੍ਹਾਂ ਵਰਤਦੇ ਜੀ। ਹਾਂਜੀ, ਫਰਨੀਚਰ ਸਾਰਾ ਉਹ ਨਵਾਂ ਲਿਆ ਕੇ ਰੱਖਿਆ ਸੀ ਜੀ। ਪਰਲੇ ਪਾਸੇ ਹਾਤਾ ਖੋਲ੍ਹਦੇ ਸੀ ਨਾ ਬਾਈਪਾਸ ਦੇ ਉੱਤੇ, ਉਹਦਾ ਫਰਨੀਚਰ ਲਿਆ ਕੇ ਰੱਖਿਆ ਹੋਇਆ ਸੀ ਜੀ।
ਅੱਗ ਲੱਗਣ ਦਾ ਕਾਰਨ?
ਤੇ ਬਿਜਲੀ ਦਾ ਸ਼ਾਰਟ ਸਰਕਟ ਆ ਜੀ।